The Mike Report ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਮੂਣਕ ਮੌਜੂਦ ਹਾਂ, ਜਿੱਥੇ ਕਿ ਮੂਣਕ ਦੇ ਲਾਗ ਹੀ ਜਿਹੜਾ ghagar ਦਰਿਆ ਹੈ ਉਹ ਵਹਿੰਦਾ ਹੈ। ਇੱਥੋਂ ghagar ਦਰਿਆ ਵਹਿੰਦਾ ਹੋਇਆ ਹਰਿਆਣੇ ਦੇ ਵਿੱਚ ਲਗਭਗ ਦਸ ਕੁ ਕਿਲੋਮੀਟਰ ਬਾਅਦ ਹਰਿਆਣੇ ਦੇ ਵਿੱਚ ਦਾਖਲ ਹੋ ਜਾਂਦਾ ਹੈ, ਜਿੱਥੋਂ ਜਾਖਲ ਤੋਂ ਬਾਅਦ ਇਹ ਅਮ, ਚਾਂਦਪੁਰਾ ਸਾਈਡ ਤੇ ਜਿਹੜਾ ਇਹ ਦਾਖਲ ਹੋ ਜਾਂਦਾ ਹੈ। ਇਸ ਸਮੇਂ ਅਸੀਂ ਇੱਥੇ ਮੌਜੂਦ ਹਾਂ ਜਿੱਥੇ ਮੂਣਕ ਦੇ ਵਿੱਚ ਕੱਲ੍ਹ ਰਾਤ ਜਾਂ ਅੱਜ ਸਵੇਰੇ ਤੜਕੇ ਇੱਕ ਦੋ ਖੱਡਾਂ ਪੈਣ ਦਾ ਜਿਹੜਾ ਖਦਸ਼ਾ ਸੀ ਉਹ ਜਤਾਇਆ ਜਾਂਦਾ ਹੈ। ਉਹਦੇ ਨਾਲ ਥੋੜ੍ਹਾ ਮੋਟਾ ਪਾੜ ਵੀ ghagar ਦਰਿਆ ਦੇ ਵਿੱਚ ਪਿਆ। ਮੌਕੇ ਤੇ ਟੀਮਾਂ ਜਿਹੜੀਆਂ ਪ੍ਰਸ਼ਾਸਨ ਦੀਆਂ ਪਹੁੰਚੀਆਂ, ਉਹਨਾਂ ਨੇ ਜਿਹੜੇ ਉਹ ਖੱਡਾਂ ਵਾਲਾ ਕੋਈ ਪਾੜ ਸੀ ਉੱਥੇ ਥੈਲੇ ਰੱਖ ਕੇ ਉਸ ਨੂੰ ਠੀਕ ਕਰ ਦਿੱਤਾ ਹੈ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਲਗਭਗ ghagar ਦੇ ਵਿੱਚ ਇਸ ਸਮੇਂ ਬਾਰਾਂ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਉਹ ਮੌਜੂਦ ਹੈ ਤੇ ਖਤਰਾ ਖਤਰੇ ਦੇ ਡੇਂਜਰ ਜ਼ੋਨ ਦੇ ਕਰੀਬ ਜਿਹੜਾ ਇਹ ghagar ਆਇਆ ਹੋਇਆ। ਤੁਸੀਂ ਸਾਹਮਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ ਦਵੇ ਕਿਸ ਤਰ੍ਹਾਂ ਜਿਹੜਾ ghagar ਪੂਰੇ ਉਫਾਨ ਤੇ ਚੱਲਿਆ ਹੋਇਆ ਆਪਣੇ ਤੇ। ਆਹ ਲਗਭਗ ਤੁਸੀਂ ਦੇਖ ਸਕਦੇ ਹੋ ਪਿੱਛੋਂ ਵੀ ਜਿਹੜੇ ਆਹ ਪੱਤੇ ਟੁੱਟ ਜਾਂ ਟਾਹਣੀਆਂ ਟੁੱਟ ਕੇ ghagar ਦੇ ਵਿੱਚ ਆ ਰਹੀਆਂ ਨੇ। ਇਸ ਸਮੇਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਮੂਣਕ ਦੇ ਨੇ, ਜਿੱਥੇ ਪ੍ਰਸ਼ਾਸਨ ਵੀ ਲਗਾਤਾਰ ਕੰਮ ਕਰ ਰਿਹਾ। ghagar ਦੇ ਪੁਲ ਦੇ ਉੱਤੇ ਬਹੁਤ ਸਾਰੇ ਲੋਕ, ਪ੍ਰਸ਼ਾਸਨ ਜਾਂ ਮੂਣਕ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਨ੍ਹਾਂ ਦੇ ਕੋਲ ਖੇਤ ਨੇ ਜਾਂ ਕੋਈ ਸਮਾਜ ਸੇਵੀ ਲੋਕ, ਉਹਨਾਂ ਨੇ ਲੰਗਰ ਵੀ ਲਾਇਆ ਹੋਇਆ ਹੈ ਤੇ ਰਸਦ ਵੀ ਲੋਕ ਲੈ ਕੇ ਪਹੁੰਚ ਰਹੇ ਆ ਤੇ ਲੋਕ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਆਪਣਾ ਯੋਗਦਾਨ ਪਾ ਰਹੇ ਆ ਵੀ ਕਿਤੇ ਵੀ ਕਿਸਾਨਾਂ ਦਾ ਜਿਹੜਾ ਨਾ ਨੁਕਸਾਨ ਹੋਵੇ। ਇੱਥੋਂ ਇੱਕ panjab ਦੀ ਸਾਂਝੀਵਾਲਤਾ, ਗੁਰੂਆਂ ਦੀ ਇਹ ਧਰਤੀ ਦੀ ਸਾਂਝੀਵਾਲਤਾ ਦਾ ਵੀ ਪਤਾ ਲੱਗਦਾ ਵੀ ਜਿਹੜੇ panjab ਦੇ ਲੋਕ ਨੇ ਜਦੋਂ ਵੀ ਇਹ ਤੇ ਕੋਈ ਪੀੜਾ ਪੈਂਦੀ ਹੈ ਤਾਂ ਸਾਰੇ ਇਕੱਠੇ ਹੋ ਕੇ ਜਿਹੜਾ ਆਪਣਾ ਆਪਣਾ ਹੰਭਲਾ ਮਾਰਦੇ ਆ ਤਾਂ ਕਿ ਲੋਕਾਂ ਨੂੰ ਜਿਹੜਾ ਖਤਰੇ ਤੋਂ ਬਾਹਰ ਲਿਜਾਇਆ ਜਾ ਸਕੇ। ਇਸ ਸਮੇਂ ਇਹ ghagar ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ghagar ਹੁਣ ਵੀ ਰਾਤ ਦਾ ਲਗਭਗ ਮੀਂਹ ਜਿਹੜਾ ਇਹ ਪੈ ਰਿਹਾ ਹੈ ਤੇ ਜਿਹੜਾ ghagar ਹੈ ਇਹ ਆਪਣੇ ਡੇਂਜਰ ਜ਼ੋਨ ਤੋਂ ਖਤਰੇ ਦੀ ਨਿਸ਼ਾਨੀ ਦੇ ਉੱਪਰੋਂ ਹੀ ਚ- ਚੱਲਦਾ ਆ ਰਿਹਾ। ਰਾਤ ਘਟਣ ਦਾ ਕੋਈ ਵੀ ਨਾਮ ਨਹੀਂ। ਕਈ ਥਾਵਾਂ ਖੱਡਾਂ ਰਾਤ ਲ- ਪਈਆਂ ਨੇ, ਪਰ ਹਲੇ ਤੱਕ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਲੋਕ ਨੇ, ਉਹਨਾਂ ਦੇ ਹੌਸਲੇ ਬੁਲੰਦ ਨੇ ਤੇ ਉਹ ਇਸ ਦੀ ਰਾਖੀ ਜਿਹੜੀ ਕਰ ਰਹੇ ਨੇ। ਆਉਣ ਕੋਈ ਵੀ ਖਬਰ ਆ ghagar ਦੇ ਰਿਲੇਟਡ ਦੇਖਣ ਲਈ ਅਸੀਂ ਲਗਾਤਾਰ ਅਪਡੇਟ ਦੇ ਰਹੇ ਹਾਂ, ਤਾਂ ਸਾਡੇ ਨਾਲ ਜੁੜੇ ਰਹੋ The Mike Report ਦੇ ਨਾਲ। ਧੰਨਵਾਦ।